santbaba Ishar Singh ji, ਜਿਨ੍ਹਾਂ ਨੇ ਅਨੇਕਾਂ ਲੋਕਾਂ ਨੂੰ ਤਾਰਿਆ ਔਰ ਤਾਰ ਰਹੇ ਨੇ। ਦਸੇ ਪਾਤਸ਼ਾਹੀਆਂ ਦੀ ਮਿਹਰਬਾਨੀ ਸਾਡੇ ਮਲੇਰਕੋਟਲੇ ਤੇ ਹੈ, ਜੋ ਕਿ ਸਾਨੂੰ ਵੀ ਤਾਰਿਆ ਹੋਇਆ ਹੈ।
ਆ ਜਾਵਾਂ ਸਦਕੇ ਮੈਂ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਜਾਵਾਂ ਸਦਕੇ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਕਿਰਪਾ ਤੇਰੀ ਸੁਣ ਕੇ ਆਈਆਂ ਵਿੱਚ ਦਰਬਾਰ ਦੇ, baba ਈਸ਼ਰ ਸਿੰਘ ਸਭ ਦੀ ਬਿਗੜੀ ਸਵਾਰ ਦੇ।
ਆ baba baba ਈਸ਼ਰ ਸਿੰਘ ਸਭ ਦੀ ਸਭ ਦੀ ਬਿਗੜੀ ਸਵਾਰ ਦੇ।
ਜਾਵਾਂ ਸਦਕੇ ਮੈਂ baba ਈਸ਼ਰ ਸਿੰਘ ਤੋਂ, ਜਾਵਾਂ ਸਦਕੇ ਮੈਂ baba ਈਸ਼ਰ ਸਿੰਘ ਤੋਂ,
ਸਦਕੇ baba ਈਸ਼ਰ ਸਿੰਘ ਤੋਂ,
ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਸਦਕੇ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਜਾਵਾਂ ਸਦਕੇ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਸਦਕੇ ਮੈਂ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
तेरा दर मिल गया मुझको सहारा हो तो ऐसा हो,
तेरा दर मिल गया मुझको सहारा हो तो ऐसा हो,
तेरा दर मिल गया मुझको सहारा हो तो ऐसा हो,
तेरा दर मिल गया मुझको सहारा हो तो ऐसा हो।
तेरे टुकड़ों पे पलता हूँ,
तेरे टुकड़ों पे पलता हूँ,
टुकड़ों पे पलता हूँ,
तेरे टुकड़ों पे पलता हूँ,
गुजारा हो तो ऐसा हो। ਜਾਵਾਂ ਸਦਕੇ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਜਾਵਾਂ ਸਦਕੇ baba ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਬੂਹੇ
ਤੇਰੇ ਸੋਹਣਿਆ ਝੋਲੀ
ਫੈਲਾਵਣ ਆ ਗਏ।
ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ।
ਬੂਹੇ ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ।
ਬੂਹੇ ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ।
Baba ਜੀ, ਤੁਹਾਡੇ ਦਰ ਦੇ ਗੁਲਾਮ ਤੁਹਾਡੇ ਦਰ ਤੇ ਝੋਲੀ ਫੈਲਾ ਕੇ ਆਏ ਨੇ, ਸਾਰੇ ਤੇ ਕਿਰਪਾ ਕਰ ਦਿਓ। ਬੂਹੇ ਤੇਰੇ ਸੋਹਣਿਆ
ਝੋਲੀ ਫੈਲਾਵਣ ਆ ਗਏ।
ਬੂਹੇ ਤੇਰੇ ਸੋਹਣਿਆ ਝੋਲੀ ਫੈਲਾਵਣ ਆ ਗਏ।
ਮਾਰੇ ਧੱਕੇ
ਤੋਰਿਆਂ ਦੇ,
ਮਾਰੇ ਧੱਕੇ ਤੋਰਿਆਂ ਦੇ,
ਧੱਕੇ ਤੋਰਿਆਂ ਦੇ,
ਮਾਰੇ ਧੱਕੇ ਤੋਰਿਆਂ ਦੇ,
ਗੁੱਸਾ ਮਰ ਆ ਗਏ। ਜਾਵਾਂ ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ।
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ।
Baba ਜੀ। ਬੜੀ ਕਿਰਪਾ ਕਰ ਰਹੇ ਹੋ, ਇੰਨੀਆਂ ਮੌਜਾਂ ਲੱਗੀਆਂ ਨੇ, ਕੋਈ ਕਮੀ ਨਹੀਂ। ਲੱਗੀਆਂ ਨੇ ਮੌਜਾਂ
ਮੌਜਾਂ ਹੁਣ ਲਾਈ ਰੱਖੀ ਸੋਹਣਿਆ।
ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀ ਸੋਹਣਿਆ।
ਇਹ ਚੰਗੀਆਂ ਜਾਂ ਮੰਦੀਆਂ,
ਚੰਗੀਆਂ ਜਾਂ ਮੰਦੀਆਂ,
ਚੰਗੀਆਂ ਜਾਂ ਮੰਦੀਆਂ,
ਚੰਗੀਆਂ ਜਾਂ ਮੰਦੀਆਂ,
ਨਿਭਾਈ ਰੱਖੀ ਸੋਹਣਿਆ। ਜਾਵਾਂ ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਮੇਰੇ ਜਾਵਾਂ ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਇੱਥੇ ਆਉਂਦੇ ਨੇ ਸਵਾਲੀ, ਹੁੰਦਾ ਸਭ ਦਾ ਗੁਜ਼ਾਰਾ।
ਇੱਥੇ ਆਉਂਦੇ ਨੇ ਸਵਾਲੀ, ਹੁੰਦਾ ਸਭ ਦਾ ਗੁਜ਼ਾਰਾ।
ਇੱਥੇ ਆਉਂਦੇ ਨੇ
ਸਵਾਲੀ, ਹੁੰਦਾ ਸਭ ਦਾ ਗੁਜ਼ਾਰਾ।
ਇੱਥੇ ਆਉਂਦੇ ਨੇ ਸਵਾਲੀ, ਹੁੰਦਾ ਸਭ ਦਾ ਗੁਜ਼ਾਰਾ।
ਸ਼ਾਲਾ ਜੁਗ ਜੁਗ ਵਸੇ,
ਸ਼ਾਲਾ ਜੁਗ ਜੁਗ ਵਸੇ,
ਸ਼ਾਲਾ ਜੁਗ ਜੁਗ ਵਸੇ,
ਸ਼ਾਲਾ ਜੁਗ ਜੁਗ ਵਸੇ,
ਸਤਿਗੁਰ ਦਾ ਦੁਆਰਾ। ਜਾਵਾਂ ਸਦਕੇ ਮੈਂ ਬਾਬਾ ਈਸ਼ਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਆ ਜਾਵਾਂ ਸਦਕੇ ਮੈਂ ਬਾਬਾ ਈਸਰ ਸਿੰਘ ਤੋਂ, ਜਿਹਨੇ ਰੱਖ ਲਈ ਲਾਜ ਗਰੀਬਾਂ ਦੀ।
ਲਓ ਜੀ, ਇੰਨੀ ਹਾਜ਼ਰੀ ਮਨਜ਼ੂਰ ਕਰੋ। waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।
ਸ੍ਰੀ waheguru ਜੀ ਕੀ ਫਤਿਹ।
ਕਵਾਲੀ ਜਥੇ ਦਾ ਬਹੁਤ ਬਹੁਤ ਧੰਨਵਾਦ। ਥੋੜ੍ਹੀ ਜਿਹੀ ਆਵਾਜ਼ ਸੈਟਿੰਗ ਕਰ ਲਓ, ਵਾਰ-ਵਾਰ ਘਟਦੀ ਵੱਧਦੀ ਫਿਰ ਥੋੜ੍ਹੀ ਦਿੱਕਤ ਆਉਂਦੀ ਹੈ ਨਾ। ਮੈਕ ਥੋੜ੍ਹੇ ਜਿਹੇ ਸੈਟਿੰਗ ਕਰ ਦਿਓ, ਟੇਬਲ ਲਾ ਦਿਓ ਅੱਗੇ, ਤਾਂ ਕਿ ਕਵੀਸ਼ਰੀ ਤੇ ਢਾਡੀ ਜਥੇ ਜਿਵੇਂ ਜਿਵੇਂ ਆਪਾਂ ਸਮਾਂ ਦੇਵਾਂਗੇ। ਮੈਂ ਪਹਿਲੀ ਬੇਨਤੀ ਕਰੂੰ ਗਿਆਨੀ ਕਰਨੈਲ ਸਿੰਘ ਜੀ ਸੌਂਡਾ, ਕਵੀਸ਼ਰੀ ਜਥਾ, ਕਵੀਸ਼ਰੀ ਜਥਾ, ਕਵੀਸ਼ਰੀ ਜਥਾ।